ਨਮਸਕਾਰ ਦੋਸਤੋ, ਮੈਂ ਹਾਂ ਅਸ਼ੋਕ ਤੇ ਤੁਸੀਂ ਦੇਖ ਰਹੇ ਹੋ Pathankot Media। ਦੋਸਤੋ, ਪਹੁੰਚੇ ਹਾਂ ਪਠਾਨਕੋਟ ਦੇ ਸਰਹੱਦੀ ਏਰੀਏ ਦੇ ਵਿੱਚ। ਤਸਵੀਰਾਂ ਤੁਹਾਨੂੰ ਦਿਖਾ ਰਹੇ ਹਾਂ, ਜਿਹੜੀਆਂ ਤਸਵੀਰਾਂ, ਇਹ ਉਹ ਭਿਆਨਕ ਮੰਜ਼ਰ ਹੈ ਵੀ ਜਿਹਨੂੰ ਦੇਖ ਕੇ ਰੋਂਗਟੇ ਖੜੇ ਹੋ ਜਾਂਦੇ ਨੇ। ਤਸਵੀਰਾਂ ਲਗਾਤਾਰ ਦਿਖਾ ਰਹੇ ਹਾਂ, ਲਾਈਵ ਤੁਹਾਨੂੰ ਦਿਖਾਵਾਂਗੇ। ਇੱਧਰ ਪਹਿਲੇ ਤੁਹਾਨੂੰ ਦਿਖਾਵਾਂਗੇ ਪਿੰਡ ਪੰਮਾ ਹੈਗਾ। ਹਾਲਾਤ ਦੇਖ ਸਕਦੇ ਹੋ ਮਕਾਨ ਦੇ, ਪੂਰੀ ਤਰ੍ਹਾਂ ਗਿਰ ਚੁੱਕਿਆ। ਇੱਥੇ ਹੋਰ ਵੀ ਮਕਾਨ ਸੀਗਾ ਕਹਿੰਦੇ ਨੇ, ਇਹ ਪਾਣੀ ਇਕੱਠਾ ਹੋਇਆ ਬਹੁਤ ਜ਼ਿਆਦਾ। ਇੱਥੇ ਹੋਰ ਵੀ ਮਕਾਨ ਸੀਗਾ, ਇਹ ਵੀ ਪੂਰੀ ਤਰ੍ਹਾਂ ਮਤਲਬ ਨਜ਼ਰ ਹੀ ਨਹੀਂ ਆ ਰਿਹਾ ਕਿ ਇੱਥੇ ਮਕਾਨ ਹੈ ਸੀਗਾ ਜਾਂ ਤਲਾਅ ਸੀਗਾ। ਇਹ ਮੰਜ਼ਰ ਹੈਗਾ ਇੰਨਾ ਭਿਆਨਕ ਜਿਹੜਾ ਰੋਂਗਟੇ ਖੜੇ ਕਰ ਸਕਦਾ। ਲੋਕਾਂ ਦੇ ਬਹੁਤ ਮਾੜੇ ਹਾਲਾਤ ਨੇ। ਤੇ ਇੱਧਰ ਦੂਸਰੇ ਪਾਸੇ ਇੱਕ ਦੁਕਾਨ ਸੀਗੀ, ਤੁਸੀਂ ਦੇਖ ਸਕਦੇ ਹੋ ਦੁਕਾਨ ਦਾ ਸਮਾਨ, ਸਾਰਾ ਸਮਾਨ ਜਿਹੜਾ ਅੰਦਰ ਲੱਖਾਂ ਰੁਪਏ ਦਾ ਸਮਾਨ ਕਹਿ ਸਕਦੇ ਹਾਂ ਜਿਹੜਾ ਬਿਲਕੁਲ ਖਰਾਬ ਹੋ ਚੁੱਕਿਆ। ਤਸਵੀਰਾਂ ਤੁਹਾਨੂੰ ਲਗਾਤਾਰ ਨਾਲ ਦਿਖਾ ਰਹੇ ਹਾਂ ਲਾਈਵ, ਦੇਖ ਸਕਦੇ ਹੋ ਇਹ ਸਮਾਨ ਜਿਹੜਾ ਕੀਮਤੀ ਹੈਗਾ, ਫਰਿੱਜਾਂ ਹੈਗੀਆਂ, ਕੂਲਰ ਹੈਗੇ ਨੇ, ਅਲਮਾਰੀਆਂ ਹੈਗੀਆਂ, ਬਹੁਤ ਹੀ ਬੁਰਾ ਹਾਲ ਹੋ ਗਿਆ, ਸਮਾਨ ਸਾਰਾ ਖਰਾਬ ਹੋ ਚੁੱਕਿਆ। ਦੂਸਰੇ ਪਾਸੇ ਇਹ ਵਹੀਕਲ ਹੈਗੇ ਨੇ, ਇਹ ਵੀ ਦੇਖ ਸਕਦੇ ਹੋ ਤੁਸੀਂ, ਇਹਨਾਂ ਦੇ ਵੀ ਹਾਲਾਤ ਮਾੜੇ ਨੇ। ਕਹਿ ਸਕਦੇ ਇਹਨਾਂ ਲੋਕਾਂ ਦੇ ਵਿੱਚ ਕਾਫੀ ਜਿਹੜਾ ਹਾਲਾਤ ਜਿਹੜੇ ਮਾੜੇ ਬਣੇ ਨੇ ਲੋਕਾਂ ਦੇ, ਕਿਉਂਕਿ ਇਹਨਾਂ ਦਾ ਨੁਕਸਾਨ ਜਿਹੜਾ ਬਹੁਤ ਜ਼ਿਆਦਾ ਹੋ ਚੁੱਕਿਆ। ਕਾਰਨ ਕੀ ਹੈ? ਕਹਿੰਦੇ ਨੇ ਕਿ ਰਾਵੀ ਦਰਿਆ ਦਾ ਜਿਹੜਾ ਪਾਣੀ ਛੱਡਿਆ ਗਿਆ ਸੀਗਾ, ਕਿਉਂਕਿ ਬਰਸਾਤਾਂ ਚੱਲ ਰਹੀਆਂ ਸੀਗੀਆਂ, ਅਚਾਨਕ ਜਿਹੜਾ ਪਾਣੀ ਛੱਡ ਦਿੱਤਾ ਜਾਂਦਾ, ਕਿਸੇ ਨੂੰ ਸੂਚਿਤ ਨਹੀਂ ਕੀਤਾ ਜਾਂਦਾ ਕਿ ਇਹ ਪਾਣੀ ਆਪਾਂ ਛੱਡਣ ਲੱਗੇ ਹਾਂ, ਤੁਸੀਂ ਸੇਫ ਜਗ੍ਹਾ 'ਤੇ ਚੱਲ ਜਾਓ, ਇਸ ਤਰ੍ਹਾਂ ਦਾ ਕੁਛ ਨਹੀਂ। ਜਿਸ ਕਰਕੇ ਇਹ ਲੋਕ ਜਿਹੜੇ ਆਪਣੇ ਆਰਾਮ ਨਾਲ ਘਰਾਂ ਦੇ ਵਿੱਚ ਸੁੱਤੇ ਪਏ ਸੀਗੇ। ਤਸਵੀਰਾਂ ਲਗਾਤਾਰ ਤੁਹਾਨੂੰ ਦਿਖਾ ਰਹੇ ਹਾਂ, ਹਾਲਾਤ ਬਹੁਤ ਹੀ ਮਾੜੇ ਹਾਲਾਤ ਕਹਿ ਸਕਦੇ ਹਾਂ। ਤੁਸੀਂ ਸੋਚ ਸਕਦੇ ਹੋ ਕਿ ਇਹਨਾਂ ਲੋਕਾਂ ਦਾ ਕੀ ਹਾਲ ਬਣਿਆ ਹੋਏਗਾ। ਕਹਿੰਦੇ ਨੇ ਰਾਤ ਸੁੱਤੇ ਪਏ ਸੀਗੇ ਤੇ ਅਚਾਨਕ ਜਿਹੜਾ ਪਾਣੀ ਛੱਡ ਦਿੱਤਾ ਜਾਂਦਾ ਤੇ ਪਾਣੀ ਜਿਹੜਾ ਧੂਸੀ ਬੰਨ੍ਹ ਤੋੜ ਕੇ ਇਸ ਏਰੀਏ ਦੇ ਵਿੱਚ ਆ ਜਾਂਦਾ। ਤਸਵੀਰਾਂ ਲਗਾਤਾਰ ਤੁਹਾਨੂੰ ਦਿਖਾ ਰਹੇ ਹਾਂ, ਦੇਖ ਸਕਦੇ ਹੋ ਇਸ ਏਰੀਏ ਦੇ ਵਿੱਚ ਪਾਣੀ ਪਿਆ ਤੇ ਇਸ ਪਾਣੀ ਨੇ ਅਚਾਨਕ ਇੰਨੀ ਕੁ ਬਾੜ ਆ ਜਾਂਦੀ ਹੈ ਕਿ ਇਹ ਲੋਕ ਬੜੀ ਹੀ ਮੁਸ਼ਕਲ ਨਾਲ ਆਪਣਾ ਜਿਹੜਾ ਜਾਨ ਬਚਾ ਕੇ ਨਿਕਲਦੇ ਨੇ, ਲੇਕਿਨ ਇਹਨਾਂ ਦੇ ਘਰ ਹੋਣ, ਦੁਕਾਨਾਂ ਹੋਣ, ਬਿਲਕੁਲ ਮਲੀਆਮੇਟ ਹੋ ਚੁੱਕੀਆਂ। ਸੜਕ ਦੇ ਹਾਲਾਤ ਵੀ ਬਹੁਤ ਮਾੜੇ ਨੇ। ਕਹਿੰਦੇ ਨੇ ਕਿ ਜੇਕਰ ਸਮੇਂ ਰਹਿੰਦੇ ਇਸ ਦਾ ਕੋਈ ਹੱਲ ਨਹੀਂ ਕੀਤਾ ਗਿਆ ਤੇ ਵੱਡਾ ਹਾਦਸਾ ਫਿਰ ਹੋ ਸਕਦਾ। ਤਸਵੀਰਾਂ ਲਗਾਤਾਰ ਤੁਸੀਂ ਦੇਖ ਸਕਦੇ ਹੋ ਕਿ ਕਿੰਨੇ ਮਾੜੇ ਹਾਲਾਤ ਨੇ ਇਹਨਾਂ ਲੋਕਾਂ ਦੇ। ਪਰ ਅਜੇ ਤੱਕ ਕਹਿੰਦੇ ਪ੍ਰਸ਼ਾਸਨ ਕਹਿੰਦਾ ਤੇ ਜ਼ਰੂਰ ਹੈ, ਸਰਕਾਰ ਕਹਿ ਤੇ ਜ਼ਰੂਰ ਰਹੀ ਹੈ ਵੀ ਇਹਨਾਂ ਦੀ ਆਪਾਂ ਮਦਦ ਕਰਾਂਗੇ, ਲੇਕਿਨ ਅਜੇ ਤੱਕ ਕਿਸੇ ਵੱਲੋਂ ਕਿਸੇ ਤਰ੍ਹਾਂ ਦੀ ਇਹਨਾਂ ਦੀ ਮਦਦ ਨਹੀਂ ਕੀਤੀ ਗਈ। ਤੇ ਦੂਸਰੇ ਪਾਸੇ ਇਹਨਾਂ ਦਾ ਕਹਿਣਾ ਵੀ ਜੇ ਸਰਕਾਰ ਚਾਹੁੰਦੀ, ਜਿਵੇਂ ਹਿਮਾਚਲ ਦੇ ਵਿੱਚ ਇਹ ਕਹਿੰਦੇ ਬਰਸਾਤਾਂ ਸ਼ੁਰੂ ਹੋਈਆਂ ਸੀ, ਬੱਦਲ ਫਟਣੇ ਸ਼ੁਰੂ ਹੋਏ, ਉਸ ਟਾਈਮ ਤੋਂ ਹੀ ਡੈਮ ਦੇ ਵਿੱਚੋਂ ਥੋੜ੍ਹਾ ਥੋੜ੍ਹਾ ਪਾਣੀ ਛੱਡਿਆ ਜਾਂਦਾ ਤੇ ਅੱਜ ਜਿਹੜਾ ਇਹ ਦਿਨ ਨਹੀਂ ਦੇਖਣਾ ਪੈਣਾ ਇਹਨਾਂ ਨੂੰ। ਕਹਿੰਦੇ ਨੇ 88 ਦੇ ਵਿੱਚ, ਸੰਨ 88 ਦੇ ਵਿੱਚ ਇਹ ਹਾਲਾਤ ਬਣੇ ਸੀਗੇ, ਲੇਕਿਨ ਇਹ ਉਸ ਤੋਂ ਵੀ ਭਿਆਨਕ ਜਿਹੜਾ ਮੰਜ਼ਰ ਹੈਗਾ, ਲੋਕਾਂ ਦਾ ਬਹੁਤ ਜ਼ਿਆਦਾ ਨੁਕਸਾਨ ਹੋਇਆ। ਇਹ ਨਹੀਂ ਹੈਗਾ, ਇਸ ਇਲਾਕੇ ਦੇ ਵਿੱਚ ਕਿਤੇ ਜਾਨੀ ਮਾਲੀ ਨੁਕਸਾਨ ਵੀ ਹੋਏ ਨੇ। ਲੋਕਾਂ ਨਾਲ ਗੱਲਬਾਤ ਸੁਣਾਉਂਦੇ ਹਾਂ, ਜਿਨ੍ਹਾਂ ਦਾ ਨੁਕਸਾਨ ਹੋਇਆ, ਉਹਨਾਂ ਦੇ ਵਿੱਚ ਕੀ ਰੋਸ਼ ਹੈਗਾ ਤੇ ਕੀ ਕਹਿਣਾ ਚਾਹੁੰਦੇ ਨੇ। ਤਦ ਤੱਕ ਬਣੇ ਰਹੋ ਸਾਡੇ ਨਾਲ ਤੇ ਦੇਖਦੇ ਰਹੋ Pathankot Media. ਹਾਂਜੀ ਭਾਈ, ਕੀ ਨਾਂ ਜੀ ਆਪਣਾ?
ਹਰਬੰਸ ਲਾਲ ਜੀ।
ਕਿੱਥੋਂ ਰਹਿਣ ਵਾਲੇ ਜੀ?
ਪਿੰਡ ਪੰਮੇ ਤੋਂ।
ਇਹ ਦੁਕਾਨ ਆਪਣੀ ਸੀਗੀ?
ਹਾਂਜੀ।
ਹੜ੍ਹ ਆਇਆ ਲੱਗਦਾ, ਉਹਦੇ ਨਾਲ ਕਾਫੀ ਨੁਕਸਾਨ ਹੋਇਆ।
ਨੁਕਸਾਨ ਤਾਂ ਕਾਫੀ, ਤੁਹਾਡੇ ਦੇਖ ਹੀ ਰਹੇ ਹੋ ਤੁਸੀਂ ਨੁਕਸਾਨ ਜੋ ਵੀ ਆਇਆ, ਕਿਤਨਾ ਫਰਿੱਜਾਂ, ਟੀਵੀ, ਕੂਲਰ ਜੋ ਵੀ ਆਇਆ, ਲਟਰ ਪਟਰ ਇਤਨੇ ਪੜੇ ਸੀ ਅੰਦਰ, ਹਾਲ ਭਰੇ ਦਾ ਸੀ, ਸਾਰਾ ਡੈਮੇਜ ਹੋ ਗਿਆ ਜੀ।
ਹੋਰ ਵੀ ਨੁਕਸਾਨ ਹੋਇਆ ਨੇੜੇ ਕੋਈ?
ਹਾਂਜੀ, ਹੋਰ ਵੀ ਨੁਕਸਾਨ ਘਰਾਂ ਬਾਰਾਂ ਦੇ, ਦੇਖੋ ਸਾਹਮਣੇ ਖੱਡ ਪਈ ਹੈ, ਸਾਡਾ ਮਕਾਨ ਵੀ ਰੁੜ ਗਿਆ ਸਾਡਾ ਜੀ। ਦੁਕਾਨ।
ਕਦੋਂ ਆਇਆ ਸੀਗਾ ਫਲੱਡ, ਕਿੰਨੇ ਦਿਨ ਹੋ ਗਏ?
ਇਹ ਜੀ ਮੰਗਲਵਾਰ 4 ਵਜੇ ਸਵੇਰੇ ਆਇਆ ਜੀ।
ਤੇ ਕੋਈ ਪ੍ਰਸ਼ਾਸਨਿਕ ਅਧਿਕਾਰੀ ਜਾਂ ਕੋਈ ਸਰਕਾਰ ਦਾ ਨੁਮਾਇੰਦਾ ਕੋਈ ਆਇਆ ਹੈ ਮਦਦ ਦੇ ਲਈ?
ਨਹੀਂ, ਆਏ ਸੀ ਜੀ, ਉਹ ਆ ਕੇ ਤੇ ਚਲੋ ਠੀਕ ਹੈ, ਆ ਕੇ ਹਾਲ ਚਾਲ ਪੁੱਛਿਆ। ਅਸੀਂ ਨਹੀਂ ਕਿਸੇ ਦੇ ਬਰਖਲਾਫ ਨਹੀਂ ਕਦੀ ਬੋਲ ਸਕਦੇ। ਹਾਲ ਚਾਲ ਪੁੱਛਿਆ ਉਹਨਾਂ ਨੇ ਸਾਨੂੰ, ਹਾਲ ਚਾਲ ਹੀ ਪੁੱਛ ਸਕਦੇ, ਉਹ ਕਰ ਵੀ ਕੀ ਸਕਦੇ ਨੇ ਜੇ ਫਿਲਹਾਲ ਉਹ ਵੀ, ਠੀਕ ਹੈ।
ਇਹ ਸਰਕਾਰ ਜਿੱਦਾਂ ਕਹਿ ਰਹੀ ਹੈ ਕਿ ਜਿੰਨਾ ਵੀ ਨੁਕਸਾਨ ਲੋਕਾਂ ਦਾ ਹੋਇਆ, ਹੜ੍ਹ ਪੀੜਤਾਂ ਦੀ ਆਪਾਂ ਮਦਦ ਕਰਾਂਗੇ।
ਦੇਖੋ, ਜਦੋਂ ਦੇਣਗੇ ਅਸੀਂ ਦੱਸਾਂਗੇ, ਹਜੇ ਤੇ ਫਿਲਹਾਲ ਕੱਖ ਨਹੀਂ। ਜਦੋਂ ਦੇਣਗੇ ਉਦੋਂ ਅਸੀਂ ਕਰਾਂਗੇ ਗੱਲ, ਹਜੇ ਤੇ ਕੋਈ ਸਾਡੇ ਕੋਈ।
ਕਿੰਨੇ ਕੁ ਦਾ ਨੁਕਸਾਨ ਹੋ ਗਿਆ?
ਹਾਂਜੀ?
ਕਿੰਨੇ ਕੁ ਦਾ ਨੁਕਸਾਨ?
ਨੁਕਸਾਨ ਜੀ 25-30 ਲੱਖ ਰੁਪਏ ਦਾ ਹੋ ਗਿਆ ਜੀ।
ਹਾਂਜੀ ਭਾਈ, ਕੀ ਨਾਂ ਜੀ ਆਪਣਾ?
ਮੇਰਾ ਨਾਂ ਸਤਪਾਲ ਹੈ ਜੀ। ਇਹ ਤੁਸੀਂ ਪਿੱਛੇ ਦੇਖ ਹੀ ਰਹੇ ਹੋ ਜਿਹੜਾ ਮਕਾਨ ਢਹਿ ਗਿਆ ਹੈ ਸਾਰਾ। ਇੱਥੇ ਫਲੱਸ਼ ਬਾਥਰੂਮ, ਗੇਟ ਵਗੈਰਾ ਜੋ ਵੀ ਹੈਗਾ ਸੀ, ਸਭ ਪਾਣੀ ਦੇ ਵਹਾਅ 'ਚ ਰੁੜ ਗਿਆ ਹੈ। ਤੇ ਚਲੋ, ਕੀ ਕਰ ਸਕਦੇ ਹਾਂ, ਜਦੋਂ ਕੁਦਰਤ ਦੀ ਮਾਰ ਹੈ, ਉਹਦੇ ਵਿੱਚ ਕਿਸੇ ਦਾ ਦੋਸ਼ ਤੇ ਕੋਈ ਹੈ ਨਹੀਂ।
ਤੇ ਬਾਕੀ ਤੁਸੀਂ ਦੇਖ ਹੀ ਰਹੇ ਹੋ, ਇਹ ਪਿੱਛੇ ਤਲਾਅ ਬਣਿਆ ਹੋਇਆ ਹੈ। ਵੇਖ ਲਓ, ਇਹ ਵਿਹੜੇ, ਇੱਥੇ ਵਿਹੜਾ ਸੀਗਾ ਮੇਰਾ, ਇੱਥੇ ਸਾਰੇ ਤਲਾਅ, ਇੱਥੇ ਘੱਟੋ ਘੱਟ 8 ਤੋਂ 10 ਫੁੱਟ ਪਾਣੀ ਹੋਊਗਾ।
ਪਿੰਡ 'ਚ ਕਹਿੰਦੇ ਕਾਫੀ ਪਾਣੀ ਫਿਰਿਆ, ਹੋਰ ਵੀ ਕਿਸੇ ਦਾ ਨੁਕਸਾਨ ਵਗੈਰਾ ਹੋਇਆ?
ਹਾਂਜੀ, ਹੋਰ ਵੀ ਹੋਏ ਆ ਜੀ, ਹੋਰ ਵੀ। ਅਸੀਂ ਇਹ ਨਹੀਂ ਕਹਿ ਸਕਦੇ ਸਾਡਾ ਇਕੱਲਿਆਂ ਦਾ ਹੈ। ਮੇਰੇ ਚਾਚੇ ਦੇ ਮੁੰਡੇ ਦਾ ਘਰ ਸੀ, ਇੱਧਰ ਵੀ ਸਾਰੇ ਪਾਣੀ ਵੜਿਆ। ਚਾਚੇ ਮੇਰੇ ਦੇ ਮੁੰਡੇ ਨੇ ਪਲੰਥ ਭਰਿਆ ਸੀ ਕੋਈ 300 ਟਰਾਲੀ ਮਿੱਟੀ ਪਾ ਕੇ, ਕੋਈ 15-15 ਫੁੱਟ ਪਲੰਥ ਸੀ, 7 ਫੁੱਟ ਉੱਪਰ, 7 ਫੁੱਟ ਵਿੱਚ ਹੀ ਮਿੱਟੀ ਦੇ, ਉਹ ਵੀ ਸਾਰਾ ਰੁੜ ਗਿਆ। ਦੇਖ ਰਹੇ ਹੋ ਤੁਸੀਂ, ਢਾਹ ਜਿਹੀ ਬਚੀ ਹੈ ਮਿੱਟੀ ਦੀ। 300 ਟਰਾਲੀ, 300 ਤੋਂ 350 ਟਰਾਲੀ ਮਿੱਟੀ ਪਈ ਸੀ ਇੱਥੇ, ਇਹ ਵੀ ਰੁੜ ਗਿਆ ਸਾਰਾ। ਤੇ ਨੁਕਸਾਨ ਤਾਂ ਹੈ ਹੀ ਹੈ ਜੀ, ਨੁਕਸਾਨ ਤੇ ਨੁਕਸਾਨ ਹੀ ਹੈ। ਅੰਦਰੋਂ ਵੇਖੀ ਆਪਾਂ ਸਫਾਈ ਕਰਨ ਲੱਗੇ ਦੇ ਸੀ, ਸਾਰੀਆਂ ਅੰਦਰੋਂ ਟਾਈਲਾਂ ਸ਼ਾਈਲਾਂ ਸਭ ਬੈਠ ਕੇ ਦੀਆਂ ਆ।
ਪਾਣੀ ਦਾ ਬਹਾਵ ਜ਼ਿਆਦਾ ਇੱਧਰੋਂ ਚੱਲਿਆ?
ਪਾਣੀ ਦਾ ਬਹਾਵ ਚੱਲਿਆ ਹੀ ਇੱਥੋਂ ਆ ਸ਼ੁਰੂ 'ਚ।
ਤੇ ਹੁਣ ਕੋਈ ਪ੍ਰਸ਼ਾਸਨ ਵੱਲੋਂ ਇੱਧਰ ਕੋਈ ਕੀਤਾ ਜਾ ਰਿਹਾ ਇਹਦਾ ਅਰੇਂਜਮੈਂਟ?
ਅਜੇ ਕੁਛ ਨਹੀਂ ਕੀਤਾ ਜਾ ਰਿਹਾ ਅਜੇ। ਬਸ ਇਹ ਜਿਹੜੀ ਸੜਕ ਵੀ ਬਣੀ ਆ, ਜਿਹੜੀ ਸਾਡੀ ਸੜਕ ਹੈ ਮੇਨ, ਇਹ ਵੀ ਥੱਲੋਂ ਖਾਲੀ ਹੋਈ ਪਈ ਆ, ਅੱਧੀ ਅੱਧੀ ਖਾਲੀ ਹੋਈ ਪਈ ਆ। ਆਪਾਂ ਆਏ ਸੀ ਮੰਤਰੀ ਸਾਹਿਬ ਤੇ ਮੈਂ ਕਿਹਾ ਬਾਕੀ ਤੇ ਚਲੋ ਛੱਡੋ, ਇਹ ਸੜਕ ਦੀ ਜਿਹੜੀ ਥੱਲੇ ਭਰਾਈ ਆ, ਪ੍ਰਸ਼ਾਸਨ ਕੋਲ ਹਰ ਚੀਜ਼ ਦੀ ਸੁਵਿਧਾ ਹੁੰਦੀ ਹੈ, JCB ਕੀ, ਚੈਨ ਵਾਲੀ ਮਸ਼ੀਨ, ਟਿੱਪਰਾਂ, ਸਾਰਾ ਕੁਛ ਹੁੰਦਾ ਹੈ। ਇਹਦਾ ਤੇ ਚਲੋ ਆਉਣ ਜਾਣ ਨੂੰ ਸਾਡਾ ਰਸਤਾ, ਤੇ ਜੇ ਇੱਥੇ ਪਾਣਗੇ ਥੋੜ੍ਹੀ ਬਹੁਤੀ, ਜੇ ਉੱਥੋਂ ਰਸਤਾ ਬਣਦਾ, ਅਸੀਂ ਥੋੜ੍ਹੀ ਬਹੁਤੀ ਮਿੱਟੀ ਇੱਥੇ ਪਵਾਉਂਦੇ, ਆਪਣੇ ਘਰ ਨੂੰ ਜਾਣ ਵਾਲੇ ਤੇ ਬਣਦੇ, ਕੋਈ ਸਫਾਈ ਜਾਂ ਇਹ ਜੇ ਵੋ ਕਰਨ ਵਾਲੇ ਤੇ ਬਣਦੇ, ਪਰ ਹਜੇ ਤੱਕ ਕੁਛ ਨਹੀਂ ਕੀਤਾ ਗਿਆ।
ਕਹਿ ਸਕਦੇ ਜੇ ਸਮੇਂ ਰਹਿੰਦੇ ਸੜਕ ਨੂੰ ਵੀ ਠੀਕ ਨਹੀਂ ਕੀਤਾ ਗਿਆ ਤਾਂ ਕੋਈ ਹੋਰ ਹਾਦਸਾ ਵੀ ਹੋ ਸਕਦਾ?
ਹਾਂ, ਹੋ ਸਕਦਾ ਜੀ, ਹੋ ਸਕਦਾ। ਪਾਣੀ ਤੇ ਇਹ ਵਗਣ ਡਿਆ ਸਾਡੇ ਘਰ ਤੋਂ ਕੋਈ 1 ਕਿੱਲੇ ਦੀ ਦੂਰੀ 'ਤੇ ਹੋਣਾ ਆ, ਤੇ ਹਾਦਸਾ ਹੋਰ ਵੀ ਹੋ ਸਕਦਾ, ਨਹੀਂ ਵਾਲੀ ਕਿਹੜੀ ਗੱਲ ਹੈ। ਜੇ ਪਾਣੀ ਪਹਿਲਾਂ ਆ ਸਕਦਾ, ਹੁਣ ਵੀ ਆ ਸਕਦਾ ਹੈ। ਹਜੇ ਤੱਕ ਖਤਰਾ ਟਲਿਆ ਨਹੀਂ ਹੈ। ਖਤਰਾ ਟਲਣ ਦਾ ਕੀ, ਵੇਖੋ, ਜਦੋਂ 88 'ਚ ਫਲੱਡ ਆਇਆ ਸੀ, ਸਾਨੂੰ ਪਤਾ ਆ, ਅਸੀਂ ਛੋਟੇ ਛੋਟੇ ਹੁੰਦੇ ਸੀ, ਤੇ ਉਦੋਂ ਧੁੱਸੀ ਦੀ ਰਿਪੇਅਰ ਹੋਈ ਸੀ। ਉਹਦੇ ਬਾਅਦ 'ਚ ਨਾ ਤੇ ਧੁੱਸੀ ਦੀ ਰਿਪੇਅਰ ਹੋਈ ਆ। ਦਰਿਆ ਉੱਧਰ ਹੁੰਦਾ ਸੀ, ਗੱਭੇ ਜੰਗਲਾਤ ਲਾਤੀ ਹੈ ਨਾ, ਜੰਗਲਾਤ ਨੇ ਪਾਣੀ ਇੱਧਰ ਸੁੱਟ ਦਿੱਤਾ ਆ, ਤੇ ਉਹਦੇ ਕਰਕੇ ਇਹ ਸਾਰਾ ਨੁਕਸਾਨ ਦਾ, ਜੰਗਲਾਤ ਕਰਕੇ ਹੀ ਸਾਰਾ ਨੁਕਸਾਨ ਹੈ। ਅਦਰਵਾਈਜ਼ ਜੇ ਆਪਾਂ ਬਹਾਦਰਪੁਰ ਤੋਂ ਉੱਪਰ ਚੱਲ ਜਾਈਏ, ਮੰਨ ਲਓ ਬਹਾਦਰਪੁਰ ਪਿੰਡ ਤੋਂ ਉੱਪਰ ਚੱਲ ਜਾਈਏ, ਉੱਥੇ ਦਾ ਦਰਿਆ ਦਾ ਵਹਾਅ ਪਰਲੀ ਸਾਈਡ ਹੈ, ਠੀਕ ਹੈ ਜੀ। ਇੱਥੋਂ ਤਾਂ ਸਾਡੇ ਘਰ ਦੇ ਨਾਲ ਆ ਗਿਆ ਦਰਿਆ। ਅਸੀਂ ਕੀ ਰਹਿ ਸਕਦੇ ਹਾਂ ਇੱਥੇ? ਪਾਣੀ ਦੀ ਸੁੰਕਰ ਮਾੜੀ ਜਿਹੀ ਵੀ ਪਵੇ ਤੇ ਸਾਡੇ ਤੇ ਉਸੇ ਵੇਲੇ ਕੰਨ ਖੜੇ ਹੋ ਜਾਂਦੇ ਆ ਕਿ ਆ ਗਿਆ ਇੱਧਰ। ਜੇ ਪਹਿਲਾਂ ਆ ਸਕਦਾ ਤਾਂ ਹੁਣ ਕਿਹੜਾ ਉਹਨੂੰ ਰੋਕ ਹੈ?
ਹਾਂਜੀ ਭਾਈ, ਕੀ ਨਾਂ ਜੀ ਆਪਣਾ?
ਮੇਰਾ ਨਾਮ ਰੋਹਿਤ ਹੈ ਜੀ।
ਉਹ ਜੀ, ਕੀ ਕਹਿਣਾ ਚਾਹੁੰਦੇ ਹੋ, ਤੁਹਾਡਾ ਇਲਾਕਾ ਜਿਹੜਾ ਹੜ੍ਹ ਦੀ ਚਪੇਟ 'ਚ ਆਇਆ, ਕਾਫੀ ਘਰ ਵੀ ਟੁੱਟੇ ਨੇ, ਨੁਕਸਾਨ ਹੋਇਆ, ਦੁਕਾਨਾਂ ਦੇ ਅੰਦਰ ਕਾਫੀ ਨੁਕਸਾਨ ਹੋਇਆ, ਕੀ ਕਹਿਣਾ ਚਾਹੁੰਦੇ ਹੋ ਇਹਦੇ ਬਾਰੇ?
ਮੈਂ ਇਹੀ ਕਹਿਣਾ ਚਾਹੁੰਦਾ ਕਿ ਜਿਹੜਾ ਪਾਣੀ ਦਾ ਵਹਾਅ ਆ, ਜਿਹੜਾ ਸਰਕਾਰ ਨੇ ਆਪਣਾ ਪਾਣੀ ਛੱਡਿਆ ਹੈਗਾ, ਹੌਲੀ ਹੌਲੀ ਸਮੇਂ ਨਾਲ ਪਾਣੀ ਛੱਡਦੀ ਤੇ ਇਹ ਦਿਨ ਨਹੀਂ ਦਿਖਣਾ ਪੈਣਾ ਹੈਗਾ ਕਿਸੇ ਪਿੰਡ ਵਾਲਿਆਂ ਨੂੰ ਜਾਂ ਨਾਲ ਦੇ ਪਿੰਡ ਹੈਗੇ ਆ। ਸਾਡੀ ਧੁੱਸੀ ਟੁੱਟੀ ਸਾਡੇ ਫਰੰਟ ਤੋਂ, ਸਾਡੇ ਘਰ ਵੱਲੋਂ ਆ। ਸਮੇਂ ਨਾਲ ਥੋੜ੍ਹਾ ਥੋੜ੍ਹਾ ਪਾਣੀ ਛੁੱਟਿਆ ਜਾਂਦਾ ਤੇ ਇਹ ਅੱਜ ਨੌਬਤ ਨਹੀਂ ਆਉਣੀ।
ਕਿ ਜਦੋਂ ਪਾਣੀ ਛੱਡਿਆ ਤੁਹਾਡੇ ਲੋਕਾਂ ਨੂੰ ਦੱਸਿਆ ਨਹੀਂ ਗਿਆ ਕਿ ਪਾਣੀ ਛੱਡਣਾ ਤੇ ਆਪਣੇ ਸੇਫਟੀ ਜਗ੍ਹਾ ਤੇ ਚੱਲ ਜਾਓ?
ਨਹੀਂ ਨਹੀਂ, ਕੁਛ ਨਹੀਂ ਦੱਸਿਆ ਹੈਗਾ।
ਹੁਣ ਕੀ ਹਾਲਾਤ ਆ? ਲੱਗਦਾ ਕਿ ਹਾਲਾਤ ਟਲ ਗਏ ਨੇ ਹੜ੍ਹ ਦੇ?
ਨਹੀਂ, ਫਰੰਟ ਮਾਧੋਪੁਰ ਵਾਲੇ ਤੁਹਾਨੂੰ ਪਤਾ ਹੈ, ਜਿੱਦਾਂ ਡੀਸੀ ਸਾਹਿਬ ਨੇ ਵੀ ਫੋਨ ਕੀਤਾ ਹੈਗਾ ਸੀ ਇਹਨਾਂ ਨੂੰ ਕਿ ਤੁਸੀਂ ਸਮੇਂ ਨਾਲ ਪਾਣੀ ਛੱਡ ਦਿਓ। ਤੇ ਸਰ, ਮੈਂ ਤੇ ਇਹੀ ਕਹਾਂਗਾ, ਜਿਹੜੇ ਸਰਕਾਰ ਦੇ ਬੰਦੇ ਹੈਗੇ ਆ ਅੱਗੇ, ਉਹ ਸਮੇਂ ਨਾਲ ਥੋੜ੍ਹਾ ਗੇਟ ਛੱਡ ਦਿੰਦੇ ਤੇ ਪਾਣੀ ਦਾ ਵਹਾਅ ਇੰਨਾ ਨਹੀਂ ਹੁੰਦਾ ਉੱਥੇ। ਤੇ ਪਾਣੀ ਉਹਦੇ ਕਾਰਨ ਗੇਟ ਟੁੱਟ ਗਏ ਤੇ ਪਾਣੀ ਦਾ ਫਲੱਡ ਕਲੋਥੋਲ ਵਾਲਾ ਪੁਲ ਵੱਲ ਆ ਗਿਆ।
ਅੱਜ ਕੀ ਹਾਲਾਤ ਨੇ? ਦੇਖਿਆ ਕਿ ਕਾਫੀ ਮਾੜੇ ਹਾਲਾਤ ਨਜ਼ਰ ਆਉਂਦੇ ਨੇ ਲੋਕਾਂ ਦੇ, ਕਿਵੇਂ?
ਜੀ, ਸਾਡਾ ਤਾਂ ਸਭ ਕੁਝ ਰੁਲ ਗਿਆ ਜੀ, ਆਹ ਤੁਹਾਡੇ ਸਾਹਮਣੇ ਹੈਗਾ। 10-10 ਫੁੱਟ ਥੱਲੇ ਚੱਲ ਗਈ ਜ਼ਮੀਨ। ਸਾਡਾ ਘਰ ਇੱਥੇ ਤੱਕ ਹੀ, ਬਰੇਂਡਾ ਸਾਡਾ ਉਹ ਦੇਖ ਲਓ ਪਿੱਲਰ ਤੇ ਖੜਾ ਹੈਗਾ ਤੇ ਬਹੁਤ ਮਾੜੇ ਹਾਲ ਆ ਸਾਡੇ।
ਸਰਕਾਰਾਂ ਕਹਿ ਰਹੀਆਂ, ਨੁਮਾਇੰਦੇ ਆਉਂਦੇ ਨੇ ਕਿ ਆਪਾਂ ਹੜ੍ਹ ਪੀੜਤਾਂ ਨੂੰ ਜਿਹੜਾ
ਸਰਕਾਰਾਂ ਤੇ ਹਰ ਵਾਰ ਕਹਿੰਦੀ, ਜਿੰਨੀ ਵਾਰ ਫਲੱਡ ਆਉਂਦਾ ਸਰਕਾਰ ਤੇ ਕਹਿੰਦੀ ਕੁਝ ਦੇ ਕੇ ਤੇ ਜਾਏ ਸਰਕਾਰ, ਬੇੜਾ ਹੀ ਬਣਾ ਦੇ ਜਾਂ ਸੜਕ ਬਣਾ ਦੇ, ਇਸ ਤੋਂ ਜ਼ਿਆਦਾ ਕੀ ਚਾਹੀਦਾ ਕਿਸੇ ਨੂੰ? ਬੜੀ ਮਿਹਨਤ ਨਾਲ ਘਰ ਪਾਇਆ ਜੀ।
ਹਾਲੇ ਤੱਕ ਕੁਝ ਨਹੀਂ ਇੱਦਾਂ ਦਾ ਮਿਲਿਆ ਦੇਖਣ ਨੂੰ।
ਕੁਛ ਨਹੀਂ ਕੀਤਾ ਸਰਕਾਰ ਨੇ, ਬਸ ਮਿੱਟੀ ਪਾਈ ਹੈ ਥੋੜ੍ਹੀ ਥੋੜ੍ਹੀ ਉੱਧਰ ਨੂੰ। ਜੇ ਇੱਧਰ ਨੂੰ ਪਾ ਦੇ ਸਾਡਾ ਰਸਤਾ ਬਣ ਜੇ, ਸਾਨੂੰ ਉਹ ਪਿੰਡੋਂ ਪੂਰਾ ਘੁੰਮ ਕੇ ਆਉਣਾ ਪੈਂਦਾ ਹੈਗਾ ਆਪਣੇ ਘਰ। ਨਾ ਹਜੇ ਤੱਕ ਸਫਾਈ ਹੋਈ ਹੈ ਨਾ ਕੱਖ, ਤੁਹਾਡੇ ਸਾਹਮਣੇ ਹੈਗਾ। ਇਹ ਵੀ ਸਾਡਾ ਸ਼ੋਰੂਮ ਹੈਗਾ ਸੀ, ਇੱਥੇ ਵੀ 5-5 6-6 ਫੁੱਟ ਗਾਰ ਹੈਗੀ ਹੈ, ਤੁਹਾਡੇ ਸਾਹਮਣੇ ਸਮਾਨ ਹੈ।
ਲੱਗਦਾ ਮਿੱਟੀ ਪਾਉਣ ਨਾਲ ਜਿਹੜਾ ਇਹ ਰੁਕ ਜਾਏਗਾ ਜਿਹੜਾ ਉਹਦਾ ਹੜ੍ਹ ਦਾ?
ਨਹੀਂ, ਇਹ ਨਹੀਂ ਰੁਕੇਗਾ।
ਕੀ ਨਾਂ ਜੀ ਆਪਣਾ?
ਹਾਂਜੀ ਸਰ, ਮੈਂ ਕ੍ਰਿਸ਼ਨਾ ਦੇਵੀ ਸਰਪੰਚ ਆ, ਮੈਂ ਕਥਲੌਰ ਪੰਮਾ ਕਥਲੌਰ ਪੰਚਾਇਤ ਦੀ।
ਤੁਹਾਡੇ ਪਿੰਡਾਂ ਦੇ ਵਿੱਚ ਜਿਹੜਾ ਹੜ੍ਹ ਨਾਲ ਕਾਫੀ ਮਾੜੇ ਹਾਲਾਤ ਬਣੇ ਨੇ, ਲੋਕਾਂ ਦੇ ਮਕਾਨ ਡਿੱਗ ਗਏ ਨੇ, ਸਮਾਨ ਖਰਾਬ ਹੋ ਗਿਆ, ਕਾਫੀ ਜਿਹੜਾ ਨੁਕਸਾਨ ਹੋਇਆ, ਕੀ ਕਹਿਣਾ ਚਾਹੁੰਦੇ ਹੋ?
ਹਾਂਜੀ ਸਰ। ਸਰ, ਨੁਕਸਾਨ ਤਾਂ ਬਹੁਤ ਜ਼ਿਆਦਾ ਹੋਇਆ। ਜਿਹੜੇ ਥੱਲੜੇ ਪਿੰਡ ਆ, ਉੱਧਰ ਵੀ ਬੜਾ ਹੋਇਆ। ਸਾਡੇ ਪਿੰਡ ਤੋਂ ਲੈ ਕੇ ਤੇ ਤੁੱਛੀ ਟੁੱਟਣ ਨਾਲ ਸਾਡੇ ਸਾਰੇ ਘਰਾਂ ਦਾ ਨੁਕਸਾਨ ਆ। ਪਾਣੀ ਫਿਰਿਆ, ਘਰ ਵੀ ਡਿੱਗੇ ਆ, ਘਰ ਡੈਮੇਜ ਵੀ ਹੋ ਗਏ ਸਾਰੇ। ਸਰ, ਸਾਡੀ ਇੱਕੋ ਮੰਗ ਆ ਵੀ ਸਾਡਾ ਬੰਨ ਪੱਕਾ ਬੰਨਿਆ ਜਾਏ। ਜੇ ਥੱਲੇ ਵਾਲੇ ਪਿੰਡਾਂ ਨੂੰ ਵੀ ਬਚਾਉਣਾ ਤਾਂ ਸਾਨੂੰ ਵੀ ਬਚਾਉਣਾ। ਨਰੋਟ ਤੋਂ ਲੈ ਕੇ ਤੇ ਥੱਲੇ ਤੱਕ ਬੰਨ ਪੱਕਾ। ਸਾਡੀ ਇੱਕੋ ਪ੍ਰਸ਼ਾਸਨ ਅੱਗੇ, ਸਾਡੇ ਪੰਜਾਬ ਗੌਰਮੈਂਟ ਅੱਗੇ ਸਾਡੀ ਇੱਕੋ ਮੰਗ ਆ ਕਿ ਸਾਡੇ ਬੰਨ ਪੱਕੇ ਹੋਣੇ ਚਾਹੀਦੇ ਆ, ਨਹੀਂ ਤਾਂ ਸਾਡੇ ਸਾਰੇ ਲੋਕਾਂ ਨੂੰ ਇੱਧਰ ਖਤਰਾ ਆ।